ਹਾਂਜੀ ਮਿੱਤਰੋ, ਪੰਜਾਬ 'ਚ ਅੱਜ ਕੱਲ੍ਹ ਮਾਨਾਂ ਦੀ ਚਰਚਾ ਆ। ਇੱਕ ਮਾਨ ਸੁੱਚਾ ਸੂਰਮਾ ਬਣ ਕੇ ਸਿਨੇਮਿਆਂ 'ਚ ਗੱਜੀ ਜਾਂਦਾ, ਇੱਕ ਮਾਨ ਆ ਜਿਹੜਾ ਜਹਾਜ਼ ਦੀਆਂ ਪੌੜੀਆਂ ਨੂੰ ਡਿੱਗ ਕੇ ਹਸਪਤਾਲ 'ਚ ਆ, ਤੇ ਤੀਜਾ ਮਾਨ ਜਿਹੜਾ ਵਾ ਸਭ ਤੋਂ ਬਜ਼ੁਰਗ ਆ, ਉਹ ਮਾਫੀਆਂ ਮੰਗੀ ਜਾਂਦਾ। ਸੋ ਗੱਲ ਆਪਾਂ ਕਰਦੇ ਹਾਂ ਕਿ ਤੀਜੇ ਮਾਨ ਗੁਰਦਾਸ ਮਾਨ ਸਾਹਿਬ ਦੀ। ਗੁਰਦਾਸ ਮਾਨ ਸਾਹਿਬ ਨੇ ਇੱਕ ਬੜੀ ਖਿਮਾ ਜਾਚਨਾ ਮੰਗੀ ਆ ਨਿਮਾਣੇ ਹੋ ਕੇ ਕਿ ਯਾਰ, ਜੇ ਮੇਰੇ ਤੋਂ ਕੋਈ ਗਲਤੀ ਹੋ ਗਈ ਹੈ ਤੇ ਮੈਨੂੰ ਮਾਫ ਕਰ ਦਿੱਤਾ ਜਾਵੇ। ਚੰਗਾ ਨਹੀਂ ਲੱਗਦਾ ਬੰਦਾ, ਗੁਰਦਾਸ ਮਾਨ ਕਾਫੀ ਸੀਨੀਅਰ ਆ, ਮਤਲਬ ਕਿ 70 ਪਲੱਸ ਹੀ ਹੋਣਗੇ ਮੈਨੂੰ ਲੱਗਦਾ ਉਮਰ ਦੇ ਹਿਸਾਬ ਨਾਲ, ਗੁਰਦਾਸ ਮਾਨ ਦੀ ਉਮਰ ਇੰਨੀ ਕੁ ਹੋਏਗੀ। ਤੇ ਇਸ ਉਮਰੇ ਆ ਕੇ ਬੰਦਾ ਜਦੋਂ ਕਿਸੇ ਨੂੰ ਮੰਗਦਾ ਮਾਫੀ ਨਿਮਾਣਾ ਜਿਹਾ ਹੋ ਕੇ, ਤੇ ਸਭ ਦੇ ਆਪਣੇ ਆਪਣੇ ਵਿਚਾਰ ਹੋ ਸਕਦੇ ਆ, ਪਰ ਗੱਲ ਆਪਾਂ ਕਰਦੇ ਹਾਂ ਕਿ ਇੱਥੋਂ ਤੱਕ ਗੱਲ ਪਹੁੰਚੀ ਕਿੱਦਾਂ। ਗੁਰਦਾਸ ਮਾਨ ਸਾਹਿਬ ਨੇ ਬੜਾ ਚਿਰ 19, I think early 80s ਤੋਂ ਗਾਣੇ ਜਦੋਂ ਸ਼ੁਰੂ ਕੀਤੇ ਆ, ਲੋਕਾਂ ਦੀ ਜ਼ਬਾਨ ਤੇ ਗੁਰਦਾਸ ਮਾਨ ਦੇ ਹੀ ਗਾਣੇ ਸੀ। ਗੁਰਦਾਸ ਮਾਨ ਸਾਹਿਬ ਦਾ ਰੁਤਬਾ ਵੀ ਇੱਕ ਬੜਾ ਵੱਡਾ ਰੁਤਬਾ ਮੰਨਿਆ ਜਾਂਦਾ ਸੀਗਾ ਪੰਜਾਬੀ ਸੰਗੀਤ ਜਗਤ ਦੇ ਵਿੱਚ, ਪੰਜਾਬੀ ਕਲਾ ਜਗਤ ਦੇ ਵਿੱਚ, ਓਵਰਆਲ ਕਲਾਕਾਰਾਂ ਦੇ ਵਿੱਚ। ਪਰ ਕੀ ਇਹੋ ਜਿਹੀ ਚੀਜ਼ ਵਾਪਰੀ ਜਿਹਦੇ ਨਾਲ ਇੱਕੋ ਦਮ ਜਿਹੜਾ ਗੁਰਦਾਸ ਮਾਨ, ਜਿਹੜੇ ਪੰਜਾਬੀ ਆ ਉਹ ਗੁਰਦਾਸ ਮਾਨ ਦੇ ਕਾਫੀ ਹੱਦ ਤੱਕ ਜਿਹੜੇ ਖਿਲਾਫ ਹੋ ਗਏ ਤੇ ਉਹਨਾਂ ਨੂੰ ਮਾਫੀ ਮੰਗਣੀ ਪੈ ਰਹੀ ਆ। ਇੱਕ ਤੇ ਹਿੰਦੀ ਵਾਲਾ ਮਸਲਾ ਚੱਲਿਆ ਤੇ ਉਹ 'ਚ ਗੁਰਦਾਸ ਮਾਨ ਸਾਹਿਬ ਨੇ ਆਪਣੇ ਵਿਚਾਰ ਦਿੱਤੇ ਜਿਹੜੇ ਤੇ ਕੋਈ ਵੀ ਬੰਦਾ ਦੇ ਸਕਦਾ, ਇਹ 'ਚ ਕੋਈ ਗੱਲ ਨਹੀਂ, ਹਿੰਦੀ is language, ਆਪਾਂ ਹਿੰਦੀ ਫਿਲਮਾਂ ਵੇਖਦੇ, ਹਿੰਦੀ ਗਾਣੇ ਸੁਣਦੇ ਹੀ ਆ, ਪਰ ਇੱਕ ਕਹਿਣ ਦਾ ਤਰੀਕਾ ਹੁੰਦਾ ਆ ਕਿ ਉਹਨੂੰ ਤੁਸੀਂ ਕਿੱਦਾਂ ਕਰਦੇ ਜੇ। ਗੁਰਦਾਸ ਮਾਨ ਸਾਹਿਬ ਨੂੰ ਪਤਾ ਹੋਣਾ ਚਾਹੀਦਾ ਕਿ ਹਿੰਦੀ ਦੀ ਕੋਈ ਡਿਸਰਿਸਪੈਕਟ ਨਹੀਂ ਕਰਦਾ, ਅੰਗਰੇਜ਼ੀ ਦੀ ਕੋਈ ਡਿਸਰਿਸਪੈਕਟ ਨਹੀਂ ਕਰਦਾ। ਜਿਹੜੇ ਲੋਕੀ ਪੰਜਾਬ ਨਾਲ ਬਿਲੋਂਗ ਕਰਦੇ ਆ, ਉਹ ਪੰਜਾਬੀ ਨੂੰ ਜ਼ਿਆਦਾ ਪਿਆਰ ਕਰਦੇ ਕਿਉਂਕਿ ਉਹਨਾਂ ਦੀ ਬੋਲੀ ਆ, ਰਾਈਟ? ਤੇ ਠੀਕ ਉਸੇ ਤਰ੍ਹਾਂ ਜਿੱਦਾਂ ਤਾਮਿਲਨਾਡੂ ਵਾਲੇ ਕਰਦੇ ਆ ਆਪਣੇ, ਬੰਗਾਲੀ ਆਪਣੀ ਕਰਦੇ ਆ, ਨਾਗਾਲੈਂਡ ਵਾਲੇ ਆਪਣੀ ਕਰਦੇ ਆ, ਫਰੈਂਚ ਆਪਣੀ ਕਰਦੇ ਆ, ਪੋਲਿਸ਼ ਆਪਣੀ ਕਰਦੇ ਆ, ਰਸ਼ੀਅਨ ਆਪਣੀ ਕਰਦੇ ਆ। ਸੋ ਉਸ ਤੋਂ ਬਾਅਦ ਮਸਲਾ ਭਖਿਆ ਤੇ ਇਹਨਾਂ ਨੇ ਇੱਕ ਸ਼ਾਇਦ ਆਪਾਂ ਵੀਡੀਓ ਵੇਖੀ ਹੈ, ਸ਼ਾਇਦ ਕੀ ਵੇਖੀ ਹੈ, ਵੀ ਜਿਹ 'ਚ ਇਹਨਾਂ ਨੇ ਬੰਦੇ ਨੂੰ ਕਿਹਾ ਵੀ ਬੱਤੀ ਬਣਾ ਕੇ ਉਹਨੂੰ ਆਪਣੇ ਪਿੱਛੇ ਲੈ ਲਾ। ਹੁਣ ਜੇ ਉਸ ਇੱਕ ਲੈਵਲ ਤੇ ਬੰਦਾ ਪਹੁੰਚ ਜਾਂਦਾ, 65, 60 ਤੋਂ ਸਾਲ ਤੋਂ ਉੱਤੇ ਹੋ ਜਾਂਦਾ, 65 ਸਾਲ ਤੇ ਤੁਹਾਡੀ ਕਰੀਬ ਉਮਰ ਆ, ਤੇ ਤੁਸੀਂ ਜੇ ਹਾਲੇ ਵੀ ਸਟੇਜ ਤੇ ਬੰਦੇ ਨੂੰ, ਇੰਨੇ ਵੱਡੇ ਬੰਦਿਆਂ ਦੇ ਵਿੱਚੋਂ 10 ਬੰਦਿਆਂ ਨੂੰ ਹੈਂਡਲ ਨਹੀਂ ਕਰ ਸਕਦੇ, ਤੇ ਫਿਰ ਤੁਹਾਡੀ ਮੈਚਿਓਰਟੀ ਆ, ਤੁਸੀਂ ਉਮਰ ਦੇ ਹਿਸਾਬ ਨਾਲ ਜ਼ਰੂਰ ਵੱਡੇ ਹੋਏ ਜੇ, ਪਰ ਮੈਚਿਓਰਟੀ ਦੇ ਤੁਹਾਡੇ ਗਾਣੇ ਵੀ ਬੜੇ ਤਕੜੇ ਹੋ ਸਕਦੇ ਆ, ਚਾਹੇ ਕਿਸੇ ਨੇ ਲਿਖੇ ਆ, ਤੁਸੀਂ ਲਿਖੇ ਗਾਏ, ਠੀਕ ਆ, ਪਰ ਇੱਕ ਲੈਵਲ ਜਿਹੜਾ ਹੁੰਦਾ ਮੈਚਿਓਰਟੀ ਦਾ ਵੀ ਉਹ ਇੰਨੇ ਵੱਡੇ ਸ਼ੋਅ ਦੇ ਵਿੱਚ ਸ਼ਾਇਦ ਇਹ ਗੱਲ ਨਹੀਂ ਸੀ ਕਹਿਣੀ ਚਾਹੀਦੀ, ਬਿਲਕੁਲ ਉਹ ਨਹੀਂ ਕਹਿਣੀ ਚਾਹੀਦੀ। ਅਗਲਾ ਪ੍ਰੋਟੈਸਟ ਕਰ ਰਿਹਾ ਸੀ, ਉਹਨੂੰ ਕਹਿੰਦੇ ਆ ਵੀ ਠੀਕ ਆ ਭਰਾ, ਤੇਰੀ ਜਿਹੜੀ ਗੱਲ ਤੁਸੀਂ, ਮੈਂ ਤੁਹਾਡੀ ਵੀ ਗੱਲ ਸੁਣ ਰਿਹਾ, ਉਹਨਾਂ ਦੀ ਵੀ ਸੁਣ ਰਿਹਾ ਵਾਂ, ਤੇ ਬਹਿ ਕੇ ਆਪਾਂ ਕੋਈ ਇਹ ਗੱਲ ਬਾਤ ਕਰ ਲੈਂਦੇ ਆ, ਜਾਂ ਤੁਸੀਂ ਆਪਣੀ ਮੰਨੀ ਜਾਓ, ਮੈਂ ਆਪਣੀ ਮੰਨੀ ਜਾਂਦਾ।
ਉਹ ਜਦੋਂ ਗੱਲ ਐਕਸਟਰੀਮ ਹੋ ਗਈ, ਫਿਰ ਦੂਸਰਾ ਕਾਰਨ ਬਣਿਆ ਕਿ I think ਜਿਹੜੇ ਡੇਰੇ ਤੇ ਜਾਂਦੇ ਨੇ ਕਿਸੇ ਸਾਈਂ ਦੇ, ਤੇ ਉੱਥੋਂ ਕੋਈ ਗੱਲ ਨਿਕਲੀ ਕਿ ਤੁਸੀਂ ਆਪਣਾ ਬਾਬਾ ਆਪਣੇ ਕੋਲ ਰੱਖੋ, ਸਾਨੂੰ ਤੇ ਮਨਜ਼ੂਰ ਆ। ਪਰ I don't know ਕਿ ਮੈਂ ਤਾਂ ਕਹਿੰਦਾ ਵੀ ਜਿਹੜੀ ਧਾਰਮਿਕ ਆਜ਼ਾਦੀ ਸਭ ਨੂੰ ਹੋਣੀ ਚਾਹੀਦੀ ਹੈ। ਗੁਰਦਾਸ ਮਾਨ ਸਾਹਿਬ ਜਿੱਥੇ ਜਾਂਦੇ, ਜਿੱਥੇ ਮਰਜ਼ੀ ਜਾਣ, ਸਾਨੂੰ ਕਿਸੇ ਨੂੰ ਇਹਦੇ ਨਾਲ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਚਾਹੇ ਉਹ ਲੋਕੀ ਸ਼ਿਕਾਇਤ ਕਰਦੇ ਕਿ ਜਿੱਥੇ ਜਾਂਦੇ ਆ ਉਹ ਕੋਈ ਨਸ਼ੇ ਦਾ, ਕੋਈ ਸਿਗਰਟ ਦਾ ਸੇਵਨ ਕਰਦੇ, ਕੋਈ ਕੁਝ ਕਰਦੇ ਆ। ਉਹਦੇ ਬਾਰੇ ਵੇਖੋ, ਸਭ ਦੀ ਆਪਣੀ ਆਪਣੀ ਮਰਜ਼ੀ ਆ, ਜਿੰਨੇ ਜਿੱਥੇ ਜਾਣਾ ਜਾ ਸਕਦਾ। ਮੇਰੇ ਹਿਸਾਬ ਨਾਲ ਆਪਾਂ ਧੱਕੇ ਨਾਲ ਨਹੀਂ ਕਿਸੇ ਨੂੰ ਬੁਲਾ ਸਕਦੇ। ਪਰ I think ਉੱਥੇ ਗੁਰਦਾਸ ਮਾਨ ਸਾਹਿਬ ਇੱਥੇ ਗਲਤ ਹੋ ਗਏ ਜਦੋਂ ਇਹਨਾਂ ਨੇ ਕਿਹਾ ਵੀ ਤੁਸੀਂ ਆਪਣੇ ਰੱਖ ਲਓ ਤੇ ਸਾਨੂੰ ਆਪਣੇ ਪਿੱਛਾ ਤੁਹਾਡੇ ਇਦਾਂ ਦੇ ਉਦਾਂ ਦੇ। ਜਦੋਂ ਇਹਨਾਂ ਨੇ ਕੰਪੈਰੀਜ਼ਨ ਕਰ ਦਿੱਤਾ, I think ਉੱਥੇ ਜਿਹੜੀ ਆ ਉਹ ਲਾਈਨ ਖਿੱਚੀ ਗਈ। ਹੁਣ ਉਹ ਲਾਈਨ ਖਿੱਚੀ ਗਈ। ਕਿਸਾਨੀ ਅੰਦੋਲਨ 'ਚ ਵੀ ਗੁਰਦਾਸ ਮਾਨ ਸਾਹਿਬ ਗਏ ਆਪਣਾ ਵੀ ਚੱਲ ਭਰਮ ਭਾ ਜਿਹਾ ਬਣਾ ਲਈਏ, ਨਹੀਂ ਗੱਲ ਉੱਥੇ ਵੀ ਬਣੀ, ਵਿਰੋਧ ਉੱਥੇ ਵੀ ਹੋ ਗਿਆ। ਹਾਲਾਂਕਿ ਕਿਸਾਨੀ ਅੰਦੋਲਨ 'ਚ ਇਕੱਲੇ ਕੋਈ ਕੱਟੜਪੰਥੀ, ਜਿੱਦਾਂ ਆਪਾਂ ਕਹਿ ਦਿੰਦੇ ਆ ਵੀ ਬੜੇ ਕੱਟੜਪੰਥੀ Sikh ਆ, ਉਹ ਵੀ ਨਹੀਂ, ਮਗਰ ਹਰ ਵਰਗ ਦਾ ਬੰਦਾ ਸੀਗਾ ਤੇ ਇਹਨਾਂ ਨੂੰ ਸਾਰੇ Punjabi ਦਾ ਵਿਰੋਧ ਦਾ ਸਾਹਮਣਾ ਕਰਨਾ ਪਿਆ, ਵਿੱਚ ਹੀ ਕਾਮਰੇਡ, ਵਿੱਚ ਹੀ ਕੱਟੜਪੰਥੀ, ਸਭ ਦਾ ਹੀ। ਤੇ <clears throat> ਜਿਹਤੋਂ ਪਤਾ ਲੱਗਦਾ ਸੀ ਕਿ ਇਹਨਾਂ ਦੀਆਂ ਗੱਲਾਂ ਨੇ ਜਿਹੜਾ ਵਾ, ਇਹਨਾਂ ਦੀ ਜਿਹੜੀ ਕੀਤੀ ਕਰਾਈ ਇੰਨੀ ਬਣਾਈ ਸੀ ਇਹਨਾਂ ਨੇ, ਉਹ ਸਾਰੀ ਖੂਹ 'ਚ ਪਾ ਦਿੱਤੀ ਸਿਰਫ ਦੋ ਚਾਰ ਗੱਲਾਂ ਨੂੰ, ਜਿਨ੍ਹਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਵੀ ਹੈਂਡਲ ਕਰ ਸਕਦੇ ਸੀਗੇ। ਹੁਣ ਚਲੋ ਗੁਰਦਾਸ ਮਾਨ ਸਾਹਿਬ ਮਾਫੀ ਮੰਗ ਰਹੇ ਨੇ ਵੀ ਮੇਰੇ ਤੋਂ ਜੋ ਪਾਸਟ 'ਚ ਗਲਤੀਆਂ ਹੋਈਆਂ, ਪਰ ਮੈਂ ਗੁਰਦਾਸ ਮਾਨ ਸਾਹਿਬ ਨੂੰ ਕਹਿਣਾ ਵੀ ਇੱਥੇ ਵੀ ਤੁਸੀਂ ਗਲਤੀ ਕਰ ਰਹੇ ਜੇ ਪੁਰਾਣੀਆਂ ਗਲਤੀਆਂ ਵਾਂਗੂ। ਤੁਹਾਨੂੰ ਮਾਫੀ ਮੰਗਣੀ ਨਹੀਂ ਚਾਹੀਦੀ। ਹੁਣ ਤੁਸੀਂ ਮਾਫੀ ਜਿਹੜੀ ਮੰਗੀ ਆ, ਮੰਗ ਰਹੇ ਜੇ, ਲਗਭਗ ਉਹ ਜਿਹੜੀ ਮਾਫੀ ਆ ਉਹਦਾ ਕਾਰਨ ਇਹ ਆ ਕਿ ਤੁਸੀਂ ਸ਼ੋਅ ਕਰਨੇ ਆ ਤੇ ਸ਼ੋਆਂ ਦੇ ਵਿੱਚ ਜਿਹੜਾ ਵਾ ਉਹ ਇੰਨਾ ਇਕੱਠ ਹੋ ਨਹੀਂ ਰਿਹਾ, ਤੁਹਾਡੇ ਤੇ ਸਪਾਂਸਰਾਂ ਦਾ ਪ੍ਰੈਸ਼ਰ ਹੋਊਗਾ। ਸੋ ਅਲਟੀਮੇਟਲੀ ਗੱਲ ਪੈਸੇ ਤੇ ਆ ਜਾਂਦੀ ਆ। ਤੁਸੀਂ ਇੰਨਾ ਨਾਮ ਨਾ ਬਣਾਇਆ ਵਾ, ਇੰਨਾ ਤੁਸੀਂ ਸਾਰਾ ਕੁਝ ਕੀਤਾ, ਤੇ ਜੇ ਤੁਸੀਂ ਕਿਸੇ ਗੱਲ ਤੇ ਅੜ ਹੀ ਗਏ ਜੇ ਆਪਣੇ ਜਿੱਥੇ ਤੁਸੀਂ ਡੇਰੇ ਤੇ ਜਾਂਦੇ ਜੇ ਉਹਨਾਂ ਨੂੰ ਲੈ ਕੇ ਉਹ ਤੇ ਜਾਂ ਹੋਰ ਗੱਲਾਂ ਤੇ, ਤੇ ਫਿਰ ਅੜੇ ਰਹੋ। ਤੁਸੀਂ ਪੈਸਾ ਵੀ ਬਹੁਤ ਬਣਾ ਲਿਆ, ਨਾਮ ਨਾ ਵੀ ਬਹੁਤ ਖੱਟ ਲਿਆ, ਤੇ ਤੁਸੀਂ ਹੁਣ ਮਤਲਬ ਕਿ ਪਹਿਲਾਂ Punjabi ਵਿਰੋਧੀ ਕੀਤੇ ਤੇ ਹੁਣ ਤੁਸੀਂ ਉਹਨਾਂ ਕੋਲ ਮਾਫੀ ਮੰਗਦੇ, ਜਿਹੜਾ ਤੁਸੀਂ ਸਟੈਂਡ ਲਿਆ ਸੀ ਉਹ ਸਟੈਂਡ ਤੋਂ ਵੀ ਭੱਜ ਗਏ। ਯਾਨੀ ਕਿ ਨਾ ਘਰ ਦੇ ਰਹਿ, ਨਾ ਘਾਟ ਦੇ ਰਹਿ। ਮਤਲਬ ਕਿ ਜਿਹੜੀ ਤੁਸੀਂ ਮਾਫੀ ਮੰਗਦੇ, ਨਾ ਘਰ ਦੇ ਰਹਿਣਾ ਤੇ ਨਾ ਤੁਸੀਂ ਘਾਟ ਦੇ ਰਹਿਣਾ। ਇਹ ਜਾਂ ਤੇ ਤੁਸੀਂ ਜਿਹੜਾ ਸਟੈਂਡ ਲਿਆ ਸੀਗਾ ਤੇ ਉੱਤੇ ਸਟੈਂਡ ਲੈ ਕੇ ਰੱਖੋ ਨਾ। ਹੁਣ ਪੈਸੇ ਬਣ ਗਏ ਇਸ ਉਮਰੇ ਤੇ ਫਿਰ ਕੀ ਹੋ ਗਿਆ, ਕੋਈ ਚੱਕਰ ਨਹੀਂ ਗਾ, ਕੋਈ ਹੋਰ ਵੀ ਬਿਜ਼ਨਸ ਤੁਹਾਡਾ ਹੋਊਗਾ, ਕੋਈ ਹੋਰ ਵੀ ਚੱਲਦਾ ਹੋਊਗਾ। ਤੇ ਜੇ ਨਹੀਂ ਕੋਈ ਸ਼ੋਅ, ਜਿੰਨੇ ਸ਼ੋਅ ਚ ਆਉਣਾ ਉਹਨਾਂ ਤੇ ਆ ਹੀ ਜਾਣਾ ਵਾ। ਤੇ ਤੁਸੀਂ ਹੁਣ ਜੇ ਤਰਲੇ ਕੱਢਣ ਦਾ ਜੇ ਨਾ, ਇਹ ਸਗੋਂ ਤੁਹਾਡਾ ਵਾ ਇਹ ਹੋਰ ਨਿਵਾਨ ਵੱਲ ਗਈ ਗੱਲ, ਕਿਉਂਕਿ ਜਿਹੜੀ ਸਿੱਧੀ ਜਿਹੜੀ ਤੁਹਾਡੀ ਮਾਫੀ, ਲੋਕੀ ਇਹ ਕਹਿ ਰਹੇ ਕਿ ਇਹ ਪੈਸੇ ਨਾਲ ਜੁੜੀ ਆ, ਬਿਜ਼ਨਸ ਨਾਲ ਜੁੜੀ ਆ। ਤੇ ਉਤੋਂ ਪਹਿਲਾਂ ਤੁਸੀਂ Punjabi ਬੋਲੀ ਕਰਕੇ ਜੇ ਲੋਕਾਂ ਦਾ ਇਲਜ਼ਾਮ ਸੀ ਕਿ ਤੁਸੀਂ ਉਹਨਾਂ ਤੋਂ ਦੂਰ ਹੋ ਗਏ, ਫਿਰ ਤੁਸੀਂ Sikh ਧਰਮ ਦੇ ਲੋਕਾਂ ਨੂੰ ਐਂ ਲੱਗਾ ਉਹਨਾਂ ਦੇ ਖਿਲਾਫ ਬੋਲਦੇ ਹੋ, ਉਹਨਾਂ ਤੋਂ ਦੂਰ ਹੋ ਗਏ। ਤੇ ਹੁਣ ਤੀਜੀ ਗੱਲ ਤੁਸੀਂ ਵਿੱਚ ਇਹ ਲੋਕਾਂ ਦੀ ਜੁੜ ਜਾਣੀ ਕਿ ਵੇਖੋ ਪੈਸੇ ਦਾ ਭੁੱਖ ਹਾਲੇ ਤੱਕ ਨਹੀਂ ਗਈ, ਵੀ ਬੰਦਾ 70 ਪਲੱਸ ਹੋ ਗਿਆ, ਇੰਨਾ ਪੈਸਾ ਬਣਾਇਆ, ਵੀ ਪੈਸੇ ਦੀ ਭੁੱਖ ਨਹੀਂ ਗਈ, ਉਹਦੇ ਲਈ ਮਾਫੀ ਮੰਗਣ ਤੱਕ ਤਿਆਰ ਹੋ ਗਏ। ਸੋ ਗੁਰਦਾਸ ਮਾਨ ਸਾਹਿਬ, ਇਹ ਤੇ ਜੇ ਤੇ ਮਾੜੀ ਮੋਟੀ ਅਣਖ ਹੁੰਦੀ ਸੀ ਤੇ ਤੁਹਾਨੂੰ ਇਹ ਮਾਫੀ ਨਹੀਂ ਮੰਗਦੇ। ਤੁਸੀਂ ਅੜੇ ਰਹੋ ਕਿ ਮੈਂ ਤੇ ਡੇਰੇ ਤੇ ਉੱਥੇ ਜਾਊਂਗਾ, ਮੈਂ ਤੇ ਇਹ ਹਿੰਦੀ ਬੋਲੂੰਗਾ, ਇਹ 'ਚ ਕਿਹੜੀ ਗੱਲ ਆ? ਆਪੇ ਜਿਨ੍ਹਾਂ ਨੇ ਨਹੀਂ ਆ। ਵੈਸੇ ਵੀ ਜੇ ਮੈਨੂੰ, I don't know, ਮੈਂ ਸਾਰਿਆਂ ਦੀ ਆਪਣੀ ਆਪਣੀ ਸੋਚ ਹੁੰਦੀ ਆ। ਜੇ ਤੁਸੀਂ ਮੰਨ ਲਓ ਸਾਡੇ ਸ਼ਹਿਰ ਆਓ ਤਾਂ ਮੈਂ ਤੁਹਾਡੇ ਨਾਲ ਕੋਈ ਨਾਰਾਜ਼ਗੀ ਨਹੀਂ ਗੀ, ਪਰ ਮੈਂ ਤੁਹਾਡੇ ਸ਼ੋਅ ਤੇ ਫਿਰ ਵੀ ਨਹੀਂ ਜਾਊਂਗਾ, ਕਿਉਂਕਿ ਮੇਰੇ ਸਿਰ 'ਚ ਕਿਹੜਾ ਅੱਕ ਚੋਇਆ ਵੀ ਜਿਹੜਾ ਗਾਣਾ YouTube ਤੇ ਜਾਂ TV ਤੇ 24 ਘੰਟੇ ਵੱਜਦਾ ਰਹਿੰਦਾ ਤੁਹਾਡਾ, ਉਹੀ ਤੁਸੀਂ ਉੱਥੇ ਗਾਉਣਾ। ਤੇ ਉਹਦਾ ਪਿੱਛੋਂ ਤੇ ਉਹ ਮੈਂ ਤੇ ਆਪਾਂ ਤੇ ਨਿੱਜੀ ਤੌਰ ਤੇ ਇਹੋ ਜਿਹੇ ਸ਼ੋਆਂ 'ਚ I don't care ਕਿ ਤੁਸੀਂ ਕੋਈ ਫਾਇਦਾ ਹੁੰਦਾ ਨਹੀਂ ਹੁੰਦਾ। ਯੰਗ ਕਰਾਊਡ ਜਾਂਦੀ ਆ, ਜਿਹੜਾ ਉਹਨਾਂ ਨੇ ਫੰਕਸ਼ਨ ਕਰਨਾ ਹੁੰਦਾ, ਤੇ ਤੁਹਾਡੇ ਲਈ ਜਿਹੜੇ ਸਟੇਜ ਸ਼ੋਅ ਹੋਣੇ ਆ, ਉਹਨਾਂ 'ਚ ਯੰਗ ਕਰਾਊਡ ਇੰਨੀ ਜਾਂਦੀ ਨਹੀਂ। ਜਾਂ ਤੁਸੀਂ ਦਿਲਜੀਤ ਵਰਗਾ ਗਾਉਣਾ, ਨਾ ਕਰਨ ਔਜਲੇ ਵਰਗਾ ਗਾਉਣਾ, ਨਾ ਤੁਸੀਂ ਏਪੀ ਢਿੱਲੋਂ ਵਰਗਾ ਗਾਉਣਾ, ਨਾ ਤੁਸੀਂ ਸ਼ੁਭ ਵਰਗਾ ਗਾਉਣਾ। ਸੋ ਜਿਹੜੀ ਸੀਰੀਅਸ ਆ ਹੈਗੇ ਆ, ਉਹ ਉਹਨਾਂ 'ਚੋਂ ਜੇ ਮੇਰੇ ਵਰਗਾ ਕੋਈ ਬੰਦਾ, ਮੈਂ ਦੱਸਿਆ ਮੈਂ ਤਾਂ ਨਿੱਜੀ ਤੌਰ ਤੇ ਜਾਊਂਗਾ ਨਹੀਂ ਤੇ ਯੰਗ ਕਰਾਊਡ ਨੇ ਆਉਣਾ ਨਹੀਂ, ਤੇ ਮਾਫੀ ਮੰਗ ਕੇ ਤੁਸੀਂ ਜਿਹੜੀ ਆ ਆਪਣੀ ਹੋਰ ਬੇਇੱਜ਼ਤੀ ਕਰਾ ਲਈ ਆ। ਸੋ ਜੇ ਤੇ ਅੜੇ ਸੀ ਤੇ ਅੜੇ ਰਹਿੰਦੇ, ਫਿਰ ਪਤਾ ਲੱਗਦਾ ਵੀ ਚਲੋ ਜੀ ਗੁਰਦਾਸ ਮਾਨ ਅੜਿਆ ਆਪਣੀ ਗੱਲ ਤੇ, ਵੀ ਆਪਣੀ ਗੱਲ ਨੂੰ ਫਿਰ ਫੈਕਟ ਨਾਲ ਰੱਖਦੇ ਵੀ ਮੈਂ ਇਸ ਕਰਕੇ ਆਹ ਗੱਲ ਹਿੰਦੀ ਬਾਰੇ ਕਹੀ ਸੀ, ਪੰਜਾਬੀ ਬਾਰੇ, ਇਸ ਗੱਲ ਕਰਕੇ ਮੈਂ Sikh ਧਰਮ ਬਾਰੇ ਕਹੀ ਸੀ, ਤੇ ਆਹ ਗੱਲ ਕਰਕੇ ਮੈਂ ਬੱਤੀ ਵਾਲੀ ਗੱਲ ਕੀਤੀ। ਸੋ ਅਲਟੀਮੇਟਲੀ ਗੱਲ ਇਹ ਬਣੀ ਗੁਰਦਾਸ ਮਾਨ ਸਾਹਿਬ ਵੀ ਤੁਸੀਂ ਸਾਰੇ ਪਾਸਿਓਂ ਹੀ ਲਗਭਗ ਆਪਣੀ ਹੇਠੀ ਕਰਵਾਈ ਆ, ਤੇ ਉਹ ਜਿਹੜੀ ਬੱਤੀ ਆ ਘੁੰਮ ਘੁਮਾ ਕੇ ਉਹ ਮਗਰ ਫਿਜ਼ੀਕਲੀ ਨਹੀਂ, ਪਰ ਜੇ ਆਪਾਂ ਸਿਧਾਂਤਕ ਤੌਰ ਤੇ ਵੇਖੀਏ ਤੇ ਉਹ ਤੁਹਾਡੇ ਹੀ ਜਾ ਲੱਗੀ ਜੇ ਬੱਤੀ ਘੁੰਮ ਘੁਮਾ ਕੇ, ਕਿਸੇ ਨੂੰ ਕੋਈ ਗੱਲ ਉਹ ਤੁਹਾਡੇ ਤੇ ਢੁੱਕ ਗਈ ਜੇ। ਸੋ ਬਾਕੀ ਮੇਰੇ ਆਪਣੇ ਜਿਹੜੇ ਸੁਣਦੇ ਦੋਸਤਾਂ ਨੂੰ ਵੀ ਵੇਖੋ, ਮਾਫੀ ਇਹਨੇ ਮੰਗੀ ਨਹੀਂ ਮੰਗੀ, ਜਿਹੜੀਆਂ ਉਹਨੇ ਗੱਲਾਂ ਕਹਿ ਤੀਆਂ, ਆਪਾਂ ਜਦੋਂ ਜਾਣਾ ਹੀ ਨਹੀਂ, ਜਿਹੜੇ ਪਿੰਡ ਜਾਣਾ ਇਹਨਾਂ ਦਾ ਰਾਹ ਕਾਹਨੂੰ ਪੁੱਛਣਾ, ਨਾ ਜਾਂ ਆਪਾਂ ਇਹਦੇ ਸ਼ੋਅ ਤੇ ਨਹੀਂ ਜਾਣਾ ਤੇ ਰਹਿਣ ਦਿਓ, ਸਾਨੂੰ ਕੀ ਮਾਫੀ, ਆਪਾਂ ਨੂੰ ਕੀ ਲੋੜ ਆ ਇਹਦੇ ਬਾਰੇ ਕਹਿਣ ਦੀ ਵੀ ਇਹ ਬੰਦਾ ਗਲਤ ਆ ਜਾਂ ਕਿੱਦਾਂ। ਅਗਲੇ ਦੀ ਮਰਜ਼ੀ, ਅਗਲੇ ਨੇ ਜੋ ਮੰਨਣਾ, ਹਿੰਦੀ ਬੋਲਣੀ ਆ, ਡੇਰੇ ਤੇ ਜਾਣਾ, ਉਹਦੀ ਮਰਜ਼ੀ ਆ। So let it be like whatever it is. ਤੇ ਮੇਰੇ ਹਿਸਾਬ ਨਾਲ ਤੇ ਗੁਰਦਾਸ ਮਾਨ ਸਾਹਿਬ ਵੀ ਤੁਸੀਂ ਕਾਹੇ ਜੋਗੇ ਨਹੀਂ ਜੇ ਰਹੇ ਆ ਮਾਫੀ ਮੰਗ ਕੇ ਵੀ।